ਸੋਸ਼ਲ ਮੀਡੀਆ ਦੀ ਤਾਕਤ ਦੀ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹੈਗੇ, ਜਿਹਨੂੰ ਦੇਖ ਕੇ ਤੁਹਾਨੂੰ ਪਤਾ ਚੱਲ ਜਾਵੇਗਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਕਿੰਨੀ ਤਾਕਤ ਹੈਗੀ ਹੈ। ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਪਰਿਵਾਰ ਦੀ, ਜਿੱਥੇ ਕਿ ਲੜਕੀ ਗਰੀਬ ਹੈਗੀ ਸੀ, ਉਹਦੀ ਵੀਡੀਓ ਕਿਸੇ ਨੇ ਬਣਾ ਕੇ ਵਾਇਰਲ ਕੀਤੀ ਕਿ ਇਸ ਪਰਿਵਾਰ ਦੇ ਵਿੱਚ ਵਿਆਹ ਰੱਖਿਆ ਗਿਆ ਲੜਕੀ ਦਾ, ਲੇਕਿਨ ਘਰ ਦੇ ਹਾਲਾਤ ਇੰਨੇ ਬੁਰੇ ਹੈਗੇ ਆ, ਬਿਲਕੁਲ ਪੈਸਾ ਕੋਲ ਨਹੀਂ ਗਾ, ਕੁੜੀ ਦਾ ਵਿਆਹ ਸਿਰ ਤੇ ਹੈਗਾ ਆ। ਵੀਡੀਓ ਬਹੁਤ ਜ਼ਿਆਦਾ ਭਾਵੁਕ ਬਣਾਈ ਗਈ ਸੀ, ਜਿਹਨੂੰ ਦੇਖ ਕੇ ਪੰਜਾਬੀ ਨੇ ਆਪਣੇ ਦਿਲ ਖੋਲ੍ਹ ਦਿੱਤੇ ਹੈਗੇ ਆ। ਤੇ ਜਦੋਂ ਕੱਲ੍ਹ ਵਿਆਹ ਹੋਇਆ ਉਸ ਕੁੜੀ ਦਾ, ਤੇ ਸੈਂਕੜੇ ਲੋਕ ਉੱਥੇ ਪਹੁੰਚ ਕੇ ਉਸ ਪਰਿਵਾਰ ਦੀ ਮਦਦ ਕਰਨ ਨੂੰ, ਉਹ ਟਰੱਕਾਂ ਦੇ ਟਰੱਕ ਲੈ ਕੇ ਜਿਹੜੇ ਹੈਗੇ ਆ ਉੱਥੇ ਲੋਕ ਪਹੁੰਚਦੇ ਪਏ ਨੇ ਸੇਵਾ ਵੀ ਕਰਨ ਨੂੰ, ਨਾਲ ਹਰ ਇੱਕ ਚੀਜ਼ ਦੀ ਸੇਵਾ ਜਿਹੜੀ ਹੈਗੀ ਪਰਿਵਾਰ ਮੈਂਬਰਾਂ ਦੀ ਜਿਹੜੀ ਮਦਦ ਕਰਨ ਲਈ ਉੱਥੇ ਲੋਕ ਪਹੁੰਚ ਕੇ ਤੇ ਉਹਨੂੰ ਆਸ਼ੀਰਵਾਦ ਦਿੱਤਾ ਪਰਿਵਾਰ ਨੂੰ। ਵੀਡੀਓ ਤੁਹਾਨੂੰ ਦਿਖਾਉਂਦੇ ਪਏ ਕਿ ਜਿਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਸੋਸ਼ਲ ਮੀਡੀਆ ਦੀ ਤਾਕਤ ਦੀ ਵੀਡੀਓ ਕਿ ਜਿਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਸ ਤਰ੍ਹਾਂ ਪੰਜਾਬੀ ਨੇ ਫੜੀ ਬਾਂਹ ਤੇ ਸਾਰੇ ਹੋ ਗਏ ਬਾਗੋ ਬਾਗ। ਕੀ ਕਹਿ ਰਹੇ ਨੇ ਸਾਰੇ ਲੋਕ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਆ, ਆਓ ਜਾਣਦੇ ਨਾਲ ਤੁਹਾਨੂੰ ਵੀਡੀਓ ਵੀ ਦਿਖਾਉਂਦੇ ਆ ਕਿ ਤੁਸੀਂ ਵੀਡੀਓ ਦੇਖ ਕੇ ਵੀ ਆਪਣੇ ਕਮੈਂਟ ਦਾ ਜ਼ਰੂਰ।
ਮੇਰਾ ਨਾਂ ਕੰਤੀ ਆ।
ਕਿਹਦਾ ਵਿਆਹ ਵਾ?
ਜੋਤੀ।
ਕਿਹਦਾ ਵਿਆਹ ਵਾ?
ਜੋਤੀ ਦਾ।
ਕੌਣ ਹੈ ਤੁਹਾਡੀ?
ਹੈਂ? ਬੇਟੀ।
ਹਾਂ, ਕੀ ਹੋਇਆ ਦੱਸੋ।
ਬਹੁਤ ਸਾਡੇ ਤੇ ਗਰੀਬੀ ਸੀ ਤੇ ਚਲੋ ਭੈਣ ਭਰਾਵਾਂ ਨੇ ਸਾਥ ਦਿੱਤਾ। ਅੱਜ ਮੈਂ ਚਾਹੁੰਦੀ ਹਾਂ ਮੈਂ ਸਾਡੇ ਨਾਲ ਕੋਈ ਖੜਾ ਹੋਵੇ। ਅੱਜ ਮੇਰਾ ਵੀਰ ਪੁਲਿਸ ਵਾਲਾ ਵੀ ਖੜਾ, ਅੱਜ ਮੇਰਾ ਵੀਰ ਐਮਪੀ ਵੀ ਖੜਾ। ਚਲੋ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਹਾਂ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਡਾ ਸਾਥ ਦਿੱਤਾ ਵਾ।
ਕਿਸੇ ਚੀਜ਼ ਦੀ ਕਮੀ ਤੇ ਨਹੀਂ ਰਹਿ ਗਈ?
ਨਹੀਂ, ਕਿਸੇ ਗੱਲ ਦੀ ਕਮੀ ਨਹੀਂ ਰਹਿ ਗਈ। ਬਸ ਅਸੀਂ ਹੁਣ ਇਹੋ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਲੋੜ ਆ, ਮੇਰੇ ਵੀਰ NRI, ਉਹਨਾਂ ਦੇ ਤੱਕ ਪਹੁੰਚਣ।
ਤੇ ਦਾਜ ਡਬਲ ਡਬਲ ਗਿਆ?
ਹਾਂਜੀ, ਦੋ ਗੱਡੀਆਂ ਗਈਆਂ ਮੇਰੀ ਬੇਟੀ ਦੀਆਂ ਦਾਜ ਦੀਆਂ। ਲੋਕੀ ਕੋਠੇ ਤੇ ਚੜ੍ਹ ਚੜ੍ਹ ਵੇਂਹਦੇ ਸੀ, ਇੰਨਾ ਦਾਜ ਆ ਗਿਆ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਆ, ਮੇਰੇ ਚਿਹਰੇ ਤੇ ਬਹੁਤ ਖੁਸ਼ੀ ਆ।
ਦਲਜੀਤ ਭਾਈ, ਅੱਜ ਉਸੇ ਧੀ ਦਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰਾਂ ਨੇ, NRI ਭਰਾਵਾਂ ਨੇ ਬਹੁਤ ਸਾਥ ਦਿੱਤਾ, ਤੁਸੀਂ ਬਹੁਤ ਅਹਿਮ ਰੋਲ ਨਿਭਾਇਆ, ਕੀ ਕਹਿਣਾ?
ਕੀ ਕਹਿਣਾ ਚਾਹੁੰਦੇ?
ਜੀ, ਇਹ ਰੋਲ ਜਿਹੜਾ ਹੈ, ਇਹ ਤਾਂ ਉਸ ਪਰਮਾਤਮਾ ਦੀ ਦੇਣ ਹੈ ਜਿਹਨੇ ਸਾਨੂੰ ਤੰਦਰੁਸਤੀ ਦਿੱਤੀ ਆ, ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਹਿਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਕੂਕ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨ ਪੁੰਨ ਕਰਕੇ ਇਸ ਧੀ ਦੇ ਆਨੰਦ ਕਾਰਜ ਨੇਪਰੇ ਚਾੜ੍ਹ ਰਹੇ ਨੇ। ਮੈਂ ਇਹਨਾਂ ਦਾ ਰਿਣੀ ਰਵਾਂਗਾ ਸਾਰੀ ਉਮਰ ਵਾਸਤੇ। ਔਰ ਦਾਨੀ ਸੱਜਣਾਂ ਅੱਗੇ ਅਪੀਲ ਹੈ ਕਿ ਜਿਹੜਾ ਦਾਨ ਆ ਹੁਣ ਬੰਦ ਕੀਤਾ ਜਾਵੇ, ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਨੇ ਸੇਵਾ ਲੈ ਲਈ ਹੈ। ਤੇ ਅਸੀਂ ਬੜੇ ਖੁਸ਼ ਹਾਂ ਕਿ ਜਿਹੜੀਆਂ ਭੈਣਾਂ ਦੇ ਮੂੰਹ ਦੇ ਉੱਤੇ ਮਾਯੂਸੀ ਸੀਗੀ, ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਥਕਾਨ ਜਿਹੜੀ ਉਤਰ ਗਈ ਹੈ।
ਮਾਮੇ ਦੇ ਰੋਲ ਨਿਭਾਉਣ ਡਏ ਜੀ।
ਇਹਦੇ ਵਿੱਚ ਅਸੀਂ ਜੀ ਇੱਕ ਪੇਰੈਂਟਸ ਦਾ ਰੋਲ ਹੀ ਲਾ ਲਓ, ਨਾ ਕੋਈ ਲੜਕੀ ਦਾ ਭਰਾ ਹੈਗਾ, ਨਾ ਕੋਈ ਲੜਕੀ ਦਾ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ, ਤੇ ਆਪਾਂ ਪੇਰੈਂਟਸ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇਹ ਦੋਨੋਂ ਜੀ ਬਹੁਤ ਭਲੇ ਮਾਨਸ ਨੇ, ਬਹੁਤ ਹੀ ਸਿੰਪਲ ਤੇ ਸਧਾਰਨ ਨੇ, ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ, ਪਰ ਲੋਕਾਂ ਦਾ ਘਰੇਲੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ। ਲੇਕਿਨ ਇਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਰਿਹਾ ਨਹੀਂ ਗਿਆ। ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨਵਾਂ ਨਵੇਕਲੀ ਜਿਹੜੀ ਆ ਛੇੜ ਛੇੜੀ ਆ, ਜਿਹਦੇ ਨਾਲ ਕਿ ਹੋਇਆ ਕਿ ਉਹਨਾਂ ਜਿਹੜਾ ਮੀਡੀਆ ਵਾਲੇ ਆ ਉਹਨਾਂ ਅੰਦਰ ਵੀ ਦਿਲ ਆ, ਜਿਨ੍ਹਾਂ ਨੇ ਆਪਣਾ ਆਪ ਜੇਬ ਦੇ ਵਿੱਚੋਂ, ਪਾਕਟ ਵਿੱਚੋਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਪਰਿਵਾਰ ਨੂੰ ਵੰਡਾਇਆ।
ਕਮੀ ਨਹੀਂ ਰਹੀ ਯਾਰ।
ਨਹੀਂ, ਕੋਈ ਵੀ ਕੋਈ ਕਮੀ ਨਹੀਂ, ਸਾਡੇ ਸਾਹਮਣੇ ਆ। ਆਹ ਦੇਖੋ ਕਿੰਨਾ ਸੋਹਣਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹ ਰਿਹਾ।